ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਗੱਲ ਹੈ, ਕਹਿੰਦੇ ਆ ਦਿਨ, ਮਹੀਨੇ, ਸਾਲ ਗੁਜ਼ਰਦੇ ਜਾਂਦੇ ਆ ਤੇ ਵਕਤ ਨੂੰ ਖੰਭ ਲੱਗੇ ਹੀ ਹੋਏ ਆ। ਬਿਲਕੁਲ ਸਹੀ ਹੈ, ਲੱਗੇ ਹੀ ਹੋਏ ਨੇ ਜੀ ਖੰਭ। ਖੰਭ ਮਹੀਨਾ ਹੁਣ ਦੇਖੋ ਤੁਸੀਂ, ਤੁਸੀਂ ਆਪ ਦੇਖੋ, ਛੇ ਮਹੀਨੇ ਲੰਘ ਗਏ ਵੀਹ ਸੌ ਚੌਵੀ ਦੇ, ਛੇ ਮਹੀਨੇ ਖਤਮ ਤੇ ਹੁਣ ਜੁਲਾਈ ਜੁਲਾਈ ਦਾ ਮਹੀਨਾ ਸ਼ੁਰੂ ਹੋ ਜਾਏਗਾ, ਯਾਨੀ ਕਿ ਅਗਲਾ ਪੱਖ ਸ਼ੁਰੂ, ਅੱਧਾ ਸਾਲ ਖਤਮ ਤੇ ਅਗਲਾ ਪੱਖ ਸ਼ੁਰੂ ਹੋ ਗਿਆ। ਹੁਣ ਦੇਖੋ ਤੁਸੀਂ ਆਪ ਸੋਚੋ ਕਿ ਕਿੰਨੀ ਜਲਦੀ ਹਜੇ ਵੀਹ ਸੌ ਚੌਵੀ, ਕਈ ਲੋਕ ਲਿਖਣਾ ਵੀ ਨਹੀਂ ਚੰਗੀ ਤਰ੍ਹਾਂ, ਮਤਲਬ ਚੜ੍ਹਿਆ ਹੁੰਦਾ ਨਾ ਹੱਥ ਤੇ ਵੀਹ ਸੌ ਤੇਈ ਲਿਖਿਆ ਗਿਆ, ਉਹ ਲਿਖਿਆ ਗਿਆ, ਤੇ ਦੇਖੋ ਵੀਹ ਸੌ ਚੌਵੀ ਆ ਗਿਆ, ਲੰਘ ਗਿਆ ਅੱਧਾ। ਛੇ ਮਹੀਨੇ ਪਤਾ ਨਹੀਂ ਲੱਗਿਆ ਕਿਵੇਂ ਲੰਘੇ। ਤੇ ਸੱਚ ਜਾਣੋ ਸਤੰਬਰ ਅਗਸਤ ਦਾ ਮਹੀਨਾ ਲੰਘਣਾ ਥੋੜ੍ਹੇ ਗਰਮੀ 'ਚ ਵੱਡੇ ਦਿਨਾਂ ਕਰਕੇ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਇਹ ਚਾਰ ਮਹੀਨੇ ਜੋ ਨੇ ਨਾ ਬਿਲਕੁਲ ਛੋਟੇ ਦਿਨ ਔਰ ਸਾਲ ਦੇ ਐਂਡ ਵਾਲੇ ਦਿਨ ਐਂ ਜਾਂਦੇ ਆ ਜਿੱਦਾਂ ਤਿਉਹਾਰਾਂ ਦੇ ਦਿਨ ਜਾਂਦੇ ਹੁੰਦੇ ਆ, ਮਤਲਬ ਦਿਨ ਚੜ੍ਹਿਆ ਖਤਮ, ਚੜ੍ਹਿਆ ਤੇ ਖਤਮ। ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ ਕਿ ਦਿਨ ਲੰਘ ਰਹੇ ਆ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਬਸ ਅਸੀਂ ਕਿੱਦਾਂ ਦਿਨ ਨੂੰ ਲੰਘਾ ਰਹੇ ਹਾਂ, ਇਹ ਜ਼ਰੂਰ ਪਰੇਸ਼ਾਨੀ ਵਾਲੀ ਗੱਲ ਹੈ। ਉਹ ਕਿਵੇਂ? ਕਿਉਂਕਿ ਇਹ ਤੇ ਠੀਕ ਆ ਕੈਲੰਡਰ ਦੀਆਂ ਤਰੀਕਾਂ ਲੰਘਦੀਆਂ ਜਾ ਰਹੀਆਂ ਨੇ, ਇਹ ਤਾਂ ਠੀਕ ਆ ਕਿ ਵਕਤ ਬੀਤਦਾ ਜਾ ਰਿਹਾ, ਇਹ ਵੀ ਤੇ ਠੀਕ ਹੋਣਾ ਚਾਹੀਦਾ ਨਾ ਕਿ ਅਸੀਂ ਵਕਤ ਨੂੰ ਕਿਵੇਂ ਕੱਢ ਰਹੇ ਹਾਂ। ਇਹ ਜ਼ਿਆਦਾ ਜ਼ਰੂਰੀ ਆ, ਇਹ ਜ਼ਿਆਦਾ ਜ਼ਰੂਰੀ ਹੈ ਇਹ ਸੋਚਣਾ ਕਿ ਅਸੀਂ ਵਕਤ ਨੂੰ ਕਿਸ ਪਾਸੇ ਲਾ ਰਹੇ ਹਾਂ, ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਅਸੀਂ ਕੀ ਬੋ ਰਹੇ ਹਾਂ। ਬੋ ਸਮਝਦੇ ਨਾ, ਕੀ ਬੀਜ ਰਹੇ ਹਾਂ, ਹੈ ਨਾ? ਪੰਜਾਬੀ ਦਾ ਸ਼ਬਦ ਹੈ ਇੱਕ ਟਿਪੀਕਲ ਪੰਜਾਬੀ। ਤੇ ਜੋ ਅਸੀਂ ਬੀਜ ਰਹੇ ਹਾਂ ਇਹ ਸਾਡੀ ਆਉਣ ਵਾਲੀ ਪੀੜ੍ਹੀ ਵੱਢੇਗੀ। ਪ੍ਰਕਿਰਤੀ ਦਾ ਅਸੀਂ ਸੱਤਿਆਨਾਸ਼ ਕੀਤਾ ਹੋਇਆ ਹੈ, ਇਹ ਸੱਚਾਈ ਆ। ਦਿਨ ਮਹੀਨੇ ਇੱਕ ਇੱਕ ਤੁਸੀਂ ਸੋਚ ਦੇਖੀ ਹੈ ਲੋਕਾਂ ਦੀ ਕਿ ਬਸ ਆਪਣਾ ਸੋਚੋ, ਦੂਜੇ ਤੋਂ ਕੀ ਲੈਣਾ। ਇਹ ਉਹ ਵਾਲੀ ਸੋਚ ਨਹੀਂ ਜਿਹੜੀ ਮੈਂ ਕਹਿੰਦੀ ਹਾਂ ਕਿ ਆਪਣੇ ਬਾਰੇ ਸੋਚੋ। ਆਪਣੇ ਬਾਰੇ ਸੋਚਣਾ ਅਲੱਗ ਚੀਜ਼ ਹੈ, ਕਿਸੇ ਤੋਂ ਕੀ ਲੈਣਾ ਇਹ ਅਲੱਗ ਚੀਜ਼ ਹੈ। ਲੈਣ ਦੇਣ ਦੁਨੀਆ ਦੇ ਵਿੱਚ ਹਰ ਚੀਜ਼ ਦਾ ਨਹੀਂ ਹੁੰਦਾ ਕਿ ਹਰ ਚੀਜ਼ ਲੈਣ ਦੇਣ ਨਾਲ ਹੀ ਮਾਇਨੇ ਰੱਖਦੀ ਆ, ਹੈ ਨਾ, ਮਤਲਬ ਬਿਜ਼ਨਸ ਹੀ ਹੈ। ਕੁਛ ਚੀਜ਼ਾਂ ਹੁਣ ਕੁਦਰਤ ਨਾਲ ਤੁਸੀਂ ਆਪਣਾ ਮੁਕਾਬਲਾ ਨਹੀਂ ਕਰ ਸਕਦੇ। ਉਹਨਾਂ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਹੈ, ਜੀਵਨ ਦਿੱਤਾ ਹੈ, ਧਰਤੀ ਦਿੱਤੀ ਆ, ਇੱਥੇ ਰਹੇ ਆ, ਇੱਥੇ ਮਾਤਾ ਪਿਤਾ ਦਿੱਤੇ ਆ। ਜੀਵਨ ਦਾ ਹੋਣਾ ਹੀ ਇੱਕ ਵਰਦਾਨ ਹੈ, ਜੀਵਤ ਹੋਣਾ, ਹੈ ਨਾ? ਤਾਂ ਇਸ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ ਕੱਟਣਾ ਨਹੀਂ ਹੈ, ਕੱਢਣਾ ਨਹੀਂ ਹੈ, ਲੰਘਾਉਣਾ ਨਹੀਂ ਹੈ, ਸਿਰਫ ਜਿਉਣਾ ਹੈ। ਤੇ ਜਿਉ ਕਿਵੇਂ ਸਕਦੇ ਹਾਂ? ਇਹਨੂੰ ਜੀਵਤ ਰੱਖ ਕੇ, ਆਪਣੇ ਮਨ ਤੇ ਮਨ ਦੀਆਂ ਖੁਸ਼ੀਆਂ ਦੇ ਅਨੁਸਾਰ ਚੱਲ ਕੇ।
ਜੋ ਮਨ ਦੇ ਮਨ ਦੀਆਂ ਇੱਛਾਵਾਂ ਨੇ ਨਾ, ਉਹਨਾਂ ਨੂੰ ਦਬਾਓ ਨਾ, ਉਹਨਾਂ ਨੂੰ ਜੀਵਤ ਰੱਖੋ। ਇੱਛਾਵਾਂ ਜਿੱਦਣ ਖਤਮ ਹੋਣ ਗਈਆਂ, ਜਿੱਦਣ ਤੁਹਾਡੀਆਂ ਤੁਹਾਡਾ ਜੋ ਸ਼ੌਂਕ ਹੈ ਉਹ ਮਰ ਗਿਆ ਜਾਂ ਖਤਮ ਹੋ ਗਿਆ, ਤਾਂ ਉੱਦਣ ਅਸੀਂ ਤਕਰੀਬਨ ਆਪਣੇ ਆਪ ਨੂੰ ਅੱਧਾ ਮਰਿਆ ਹੀ ਸਮਝੋ। ਹਾਲਾਤ ਕਿੱਦਾਂ ਦੇ ਵੀ ਹੋਣ, ਆਪਣੇ ਆਪ ਨੂੰ ਜੀਵਤ ਰੱਖਣਾ, ਖੁਸ਼ ਰੱਖਣਾ ਬਹੁਤ ਜ਼ਰੂਰੀ ਹੈ। ਯੋਗਾ ਜ਼ਰੂਰ ਕਰਿਆ ਕਰੋ, ਮੈਡੀਟੇਸ਼ਨ ਜ਼ਰੂਰ ਕਰਿਆ ਕਰੋ, ਆਪਣੇ ਆਪ ਨੂੰ ਵਕਤ ਜ਼ਰੂਰ ਦਿਆ ਕਰੋ, ਆਪਣੀ ਵੈਲ ਡਰੈਸਡ ਰਿਹਾ ਕਰੋ, ਕੱਪੜਿਆਂ ਦਾ ਧਿਆਨ ਦਿਆ ਕਰੋ। ਹਾਂ, ਜਿੰਨੀ ਕੁ ਜੇਬ ਹੈ ਓਨਾ ਕੁ ਖੁੱਲ੍ਹ ਕੇ ਜੀਓਇਆ ਕਰੋ। ਖੁੱਲ੍ਹ ਕੇ ਜਿਉਣ ਨਾਲ ਜੋ ਖੁੱਲ੍ਹਾਪਣ ਹੈ ਉਹ ਵੱਧ ਜਾਂਦਾ ਹੈ। ਚਲੋ ਅੱਜ ਆਪਾਂ ਤੁਹਾਨੂੰ ਦੱਸਣਾ ਹੈ ਕਿ ਜੋ ਜੁਲਾਈ ਮਹੀਨੇ ਦੀ ਸ਼ੁਰੂਆਤ ਹੋ ਜਾਏਗੀ, ਜੁਲਾਈ ਮਹੀਨੇ ਦੀ ਸ਼ੁਰੂਆਤ ਹੋ ਜਾਏਗੀ ਇੱਕ ਜੁਲਾਈ, ਇੱਕ ਜੁਲਾਈ ਅੱਜ ਸੋਮਵਾਰ ਤੋਂ, ਹੈ ਨਾ। ਸੋਮਵਾਰ ਵਾਲੇ ਦਿਨ ਜੋ ਮਹੀਨਾ ਸ਼ੁਰੂ ਹੋਏਗਾ, ਇਹ ਜੁਲਾਈ ਦਾ ਮਹੀਨਾ ਤਕਰੀਬਨ ਚੱਲੇਗਾ, ਇਕੱਤੀਆਂ ਦਾ ਮਹੀਨਾ ਹੈ ਜੀ ਇਹ। ਅਤੇ ਇਸ ਜੁਲਾਈ ਦੇ ਮਹੀਨੇ ਜੋ ਗ੍ਰਹਿਾਂ ਦੇ ਮੁਤਾਬਕ ਗ੍ਰਹਿ ਰਾਸ਼ੀ ਪਰਿਵਰਤਨ ਕਰਨਗੇ, ਸੂਰਜ ਕਿਸ ਰਾਸ਼ੀ 'ਤੇ ਅੱਧਾ ਮਹੀਨਾ ਤੇ ਕਿਸ 'ਚ ਜਾਏਗਾ, ਮੋਟਾ ਮੋਟਾ ਦੱਸਾਂਗੇ ਕਿਹੜਾ ਰਾਸ਼ੀਆਂ ਵਾਲਿਆਂ ਨੇ ਕਿਸ ਤਰ੍ਹਾਂ ਜੋ ਗ੍ਰਹਿਾਂ ਦਾ ਰਾਸ਼ੀ ਪਰਿਵਰਤਨ ਉਸ ਤੋਂ ਪਹਿਲਾਂ ਤੋਂ ਆਪਣਾ ਮਨੋਬਲ ਵਧਾ ਸਕਣ, ਤੇ ਇਹ ਮਹੀਨੇ ਚੱਲਣ ਵਾਲੇ ਉਪਾਵਾਂ ਬਾਰੇ ਵੀ ਤੇ ਇਸ ਮਹੀਨੇ ਦਾ ਸ਼ੁਭ ਰਤਨ ਵੀ ਤੁਹਾਨੂੰ ਅਸੀਂ ਦੱਸਾਂਗੇ ਕਿ ਸੂਰਜ ਕਰਕੇ ਤੁਸੀਂ ਅਗਰ ਕੋਈ ਪਰੇਸ਼ਾਨੀ ਆ ਰਹੀ ਹੈ ਤਾਂ ਕਿਹੜੇ ਗ੍ਰਹਿ ਦੀ ਮਿੱਤਰਤਾ ਨੂੰ ਤੁਸੀਂ ਇਸ ਮਹੀਨੇ ਉਭਾਰਨਾ ਹੈ ਜਾਂ ਅਪ ਕਰਨਾ ਹੈ। ਸਮਝ ਗਏ ਨਾ? ਚਲੋ ਸੋਮਵਾਰ ਤੋਂ ਇਸ ਮਹੀਨੇ ਦੀ ਸ਼ੁਰੂਆਤ ਹੋ ਰਹੀ ਹੈ। ਮੇਸ਼ ਰਾਸ਼ੀ ਵਿੱਚ ਚੰਦਰਮਾ ਰਹੇਗਾ। ਮੇਸ਼ ਰਾਸ਼ੀ ਵਿੱਚ ਪਹਿਲਾਂ ਤੋਂ ਮੰਗਲ ਚੱਲਦੇ ਪਏ ਆ, ਤੇ ਨਾਲ ਹੀ ਜੋ ਗ੍ਰਹਿਾਂ ਦੇ ਮੁਤਾਬਕ ਦੇਖੀਏ ਆਪਾਂ ਤਾਂ ਜੋ ਮੱਸਿਆ ਏ ਉਹ ਪੰਜ ਤਰੀਕ ਸ਼ੁੱਕਰਵਾਰ ਨੂੰ ਰਵੇਗੀ, ਪੰਜ ਜੁਲਾਈ ਦੀ ਮੱਸਿਆ ਰਹਿਣ ਵਾਲੀ ਹੈ। ਮੋਟੇ-ਮੋਟੇ ਨੋਟ ਕਰ ਲਓ, ਪੰਜ ਜੁਲਾਈ ਦੀ ਮੱਸਿਆ ਏ। ਸ਼ੁੱਕਰ ਉਦੇ ਹੋ ਜਾਣਗੇ ਸੱਤ ਜੁਲਾਈ ਨੂੰ। ਸੱਤ ਜੁਲਾਈ ਤੋਂ ਸ਼ੁੱਕਰ ਉਦੇ ਹੋ ਰਹੇ ਨੇ। ਮੰਗਲਮਈ ਕੰਮਾਂ ਦੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਕਿਸੇ ਨੇ ਘਰ ਬਣਾਉਣਾ, ਪਲਾਟ ਲੈਣਾ, ਕੁਛ ਡੀਲ ਕਰਨੀ ਹੈ, ਸ਼ੁੱਕਰ ਦਾ ਉਦੇ ਹੋਣਾ ਬੜਾ ਸ਼ੁਭ ਮੰਨਿਆ ਜਾਂਦਾ ਹੈ, ਜੋ ਸੱਤ ਜੁਲਾਈ ਤੋਂ ਸ਼ੁੱਕਰ ਨੇ ਉਦੇ ਹੋ ਜਾਣਾ ਹੈ। ਦੂਜੀ ਗੱਲ ਸੁਣੋ ਕਿ ਸ਼ੁਕਲ ਪਕਸ਼ ਛੇ ਤਰੀਕ ਨੂੰ ਸ਼ੁਕਲ ਪੱਖ ਸ਼ੁਰੂ ਹੋ ਜਾਣਾ ਹੈ, ਚਾਨਣ ਪੱਖ ਸ਼ੁਰੂ ਹੋ ਜਾਏਗਾ। ਨਾਲ ਹੀ ਗੁਪਤ ਨਵਰਾਤਰੇ ਸ਼ੁਰੂ ਹੋ ਜਾਣਗੇ। ਨੌ ਦਿਨ ਗੁਪਤ ਨਵਰਾਤਰੇ ਚੱਲਣਗੇ, ਜੋ ਮਾਤਾ ਰਾਣੀ ਦੇ ਨਵਰਾਤਰਿਆਂ ਦੇ ਮੰਦਰ ਜਾਣਾ ਸ਼ੁਭਤਾ ਹੀ ਰਹਿੰਦੀ ਹੈ। ਇਸ ਦਿਨ, ਇਹਨਾਂ ਦਿਨਾਂ 'ਚ ਸਾਤਵਿਕ ਭੋਜਨ ਖਾਣਾ ਸ਼ੁਭ ਮੰਨਿਆ ਜਾਂਦਾ ਹੈ। ਸੱਤ ਤਰੀਕ ਨੂੰ ਐਤਵਾਰ ਨੂੰ ਸੱਤ ਜੁਲਾਈ ਨੂੰ ਚੰਦਰ ਦਰਸ਼ਨ ਕਰਨੇ ਸ਼ੁਭ ਰਹਿਣਗੇ ਤੇ ਮੰਗਲ ਤਕਰੀਬਨ ਕ੍ਰਿਤਿਕਾ ਨਕਸ਼ਤਰ 'ਚ ਚਲੇ ਜਾਣਗੇ। ਮੰਗਲ ਕ੍ਰਿਤਿਕਾ ਨਕਸ਼ਤਰ 'ਚ ਜਾਣਗੇ ਕਿੱਦਣ? ਸੱਤ ਜੁਲਾਈ ਨੂੰ, ਹਨਾ, ਤਕਰੀਬਨ ਸਵੇਰੇ ਤੜਕੇ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਚੰਦਰ ਦਰਸ਼ਨ ਆਪਾਂ ਤੁਹਾਨੂੰ ਦੱਸਿਆ ਤੇ ਮੰਗਲ ਕ੍ਰਿਤਿਕਾ ਸੂਰਜ ਦੇ ਨਕਸ਼ਤਰ 'ਚ, ਹਾਂ, ਸੂਰਜ ਦੇ ਨਕਸ਼ਤਰ 'ਚ ਜਾਣਗੇ। ਜੋ ਗ੍ਰਹਿਾਂ ਦੇ ਮੁਤਾਬਕ ਮੰਗਲ ਬੈਠੇ ਕਿੱਥੇ ਆ? ਮਿਥੁਨ ਜੋ ਚੱਲ ਰਹੇ ਆ ਤਕਰੀਬਨ ਇਸ ਟਾਈਮ ਤੇ ਮੇਸ਼ ਰਾਸ਼ੀ 'ਚ, ਸੂਰਜ ਦੇ ਨਕਸ਼ਤਰ 'ਚ ਜਾਣਗੇ। ਔਰ ਦੂਸਰੀ ਗੱਲ ਮੇਨ ਜੋ ਹੈ ਕਿ ਮੰਗਲ ਦਾ ਰਾਸ਼ੀ ਪਰਿਵਰਤਨ ਕਦੋਂ ਹੋਏਗਾ? ਨਕਸ਼ਤਰ ਚੇਂਜ ਕਰਨਗੇ ਸੱਤ ਤਰੀਕ ਨੂੰ ਤੇ ਰਾਸ਼ੀ ਪਰਿਵਰਤਨ ਹੋਣੀ ਹੈ ਜੀ ਬਾਰਾਂ ਜੁਲਾਈ ਸ਼ੁੱਕਰਵਾਰ ਨੂੰ। ਮੰਗਲ ਬ੍ਰਿਖ ਰਾਸ਼ੀ ਵਿੱਚ ਸ਼ੁੱਕਰ ਦੇ ਘਰ 'ਚ ਜਾਣਗੇ। ਸੰਗਰਾਂਦ ਦਾ ਦਿਨ ਰਹੇਗਾ ਸੋਲਾਂ ਜੁਲਾਈ ਮੰਗਲਵਾਰ ਨੂੰ। ਕਰਕ ਰਾਸ਼ੀ ਵਿੱਚ ਚੰਦਰਮਾ ਚਾਰ ਨੰਬਰ ਦੇ ਘਰ, ਚਾਰ ਨੰਬਰ ਜੋ ਚੰਦਰਮਾ ਦੀ ਰਾਸ਼ੀ ਹੈ ਉਸ ਵਿੱਚ ਜਾਣਗੇ, ਜਿਸ 'ਚ ਬੁੱਧ ਚੱਲ ਰਹੇ ਸੀ। ਤੇ ਬੁੱਧ ਤੇ ਜੋ ਰਾਸ਼ੀ ਪਰਿਵਰਤਨ ਹੋਏਗਾ, ਪੂਰਨਮਾਸ਼ੀ ਦਾ ਦਿਨ ਰਹੇਗਾ, ਜੋ ਪੂਰਨਮਾਸ਼ੀ ਹੈ ਉਹ ਰਹਿਣ ਵਾਲੀ ਹੈ ਗੁਰੂ ਪੂਰਨਿਮਾ ਜਿਹਨੂੰ ਆਪਾਂ ਕਹਿੰਦੇ ਆ, ਇਸ ਮਹੀਨੇ ਹੀ ਰਹੇਗੀ ਜੁਲਾਈ ਦੇ ਮਹੀਨੇ ਇੱਕੀ ਤਰੀਕ ਨੂੰ, ਇੱਕੀ ਜੁਲਾਈ ਨੂੰ ਗੁਰੂ ਪੂਰਨਿਮਾ ਦਾ ਦਿਨ ਮਨਾਇਆ ਜਾਏਗਾ। ਤੇ ਬੁੱਧ ਸੂਰਜ ਦੇ ਨਾਲ ਯੁਤੀ ਬਣਾ ਕੇ ਜੋ ਚੱਲਣਗੇ ਉੱਨੀ ਤਰੀਕ ਨੂੰ ਅਗਲੇ ਘਰ ਚਲੇ ਜਾਣਗੇ, ਕਿਹਦੇ 'ਚ? ਤਕਰੀਬਨ ਸਿੰਘ ਰਾਸ਼ੀ 'ਚ, ਠੀਕ ਹੈ। ਯਾਨੀ ਮੋਟਾ ਮੋਟਾ ਇਹ ਹਿਸਾਬ ਆ ਕਿ ਉੱਨੀ ਤਰੀਕ ਜੁਲਾਈ ਨੂੰ ਬੁੱਧ ਰਾਸ਼ੀ ਪਰਿਵਰਤਨ ਕਰਨਗੇ, ਸੋਲਾਂ ਜੁਲਾਈ ਦੀ ਸੰਗਰਾਂਦ ਰਹੇਗੀ। ਮੰਗਲ ਜੋ ਹੈ ਉਹ ਰਾਸ਼ੀ ਪਰਿਵਰਤਨ ਕਰਨਗੇ ਤਕਰੀਬਨ ਬਾਰਾਂ ਜੁਲਾਈ ਨੂੰ। ਉਸ ਤੋਂ ਬਾਅਦ ਸ਼ੁੱਕਰ ਜੋ ਹੈ ਉਹ ਵੀ ਰਾਸ਼ੀ ਪਰਿਵਰਤਨ ਕਰ ਜਾਣਗੇ। ਤਕਰੀਬਨ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਹਨੇਰ ਪੱਖ ਆਰੰਭ ਹੋ ਜਾਏਗਾ ਤੇ ਨਾਲ ਇਕੱਤੀ ਤਰੀਕ ਨੂੰ ਸਿੰਘ ਰਾਸ਼ੀ ਵਿੱਚ ਕ੍ਰਿਤਿਕਾ ਤੇ ਸ਼ੁੱਕਰ ਦਾ ਮਘਾ ਰਾਸ਼ੀ ਵਿੱਚ ਜਾਣਾ, ਕ੍ਰਿਤਿਕਾ ਨਕਸ਼ਤਰ 'ਚ ਜਾਣਾ ਸ਼ੁੱਕਰ। ਪਹਿਲਾਂ ਸ਼ੁੱਕਰ ਨੇ ਰਾਸ਼ੀ ਪਰਿਵਰਤਨ ਕਰਨਾ ਛੇ ਨੂੰ ਤੇ ਉਸ ਤੋਂ ਬਾਅਦ ਕਰਨਾ ਹੈ ਇਕੱਤੀ ਨੂੰ, ਯਾਨੀ ਦੋ ਵਾਰ ਰਾਸ਼ੀ ਪਰਿਵਰਤਨ। ਤੇ ਬੁੱਧ ਜੋ ਹੈ ਮਹੀਨੇ ਦੇ ਇਕੱਤੀ ਤਰੀਕ ਨੂੰ ਰਾਸ਼ੀ ਪਰਿਵਰਤਨ ਕਰ ਗਿਆ ਤੇ ਉਸ ਤੋਂ ਬਾਅਦ ਕਰਨਾ ਉੱਨੀ ਤਰੀਕ ਨੂੰ। ਵੈਸੇ ਮੈਂ ਤੁਹਾਨੂੰ ਅਲੱਗ ਤੋਂ ਇਸ ਦੀ ਵੀਡੀਓ ਪਾਣੀ ਹੈ, ਕਨਫਿਊਜ਼ ਨਹੀਂ ਹੋਣਾ ਤੁਸੀਂ ਬਿਲਕੁਲ। ਪਰ ਰਾਸ਼ੀਆਂ ਵਾਲਿਆਂ ਨੇ ਕੀ ਕਰਨਾ ਤੇ ਕੀ ਨਹੀਂ ਨਾ ਕਰਨਾ, ਧਿਆਨ ਇਸ ਚੀਜ਼ ਵੱਲ ਜ਼ਿਆਦਾ ਲਗਾਉਣਾ ਤੁਸੀਂ, ਠੀਕ ਹੈ। ਤੇ ਜਾਣੋ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਇਹ ਜੁਲਾਈ ਦਾ ਮਹੀਨਾ ਮੋਟਾ ਮੋਟਾ ਕੀ ਕਰਨਾ ਤੇ ਨਹੀਂ ਕਰਨਾ, ਸੁਣੋ। ਮੇਸ਼ ਰਾਸ਼ੀ ਦਾ ਮਾਲਕ ਮੰਗਲ ਹੈ। ਬਾਰਾਂ ਜੁਲਾਈ ਹੈ ਨਾ, ਇਹ ਮੰਗਲ ਬਾਰਾਂ ਜੁਲਾਈ ਨੂੰ ਜਾਏਗਾ ਆਪਣੀ ਅਗਲੀ ਰਾਸ਼ੀ। ਮੇਨ ਆਪਾਂ ਆਪਣੀ ਰਾਸ਼ੀ ਤੇ ਲਗਨ ਦੇ ਮਾਲਕ ਤੇ ਉਹਦੇ ਮਿੱਤਰ ਗ੍ਰਹਿਾਂ ਦੀ ਧਿਆਨ ਦੇਣਾ ਕਿ ਉਹ ਕਿੱਥੇ ਆ ਤੇ ਸਾਨੂੰ ਕੀ ਪਾਵਰ ਦੇਗਾ। ਮੰਗਲ ਲਗਨ 'ਚ ਜਾਏਗਾ, ਧਨ ਸਥਾਨ 'ਚ ਸ਼ੁਭ ਫਲ ਦੇਵੇਗਾ, ਅੱਛੇ ਕੰਮ ਹੋਣਗੇ, ਮੰਗਲਮਈ ਕੰਮ ਹੋਣਗੇ, ਗੁੱਸੇ ਤੇ ਤੁਹਾਡਾ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ, ਭੈਣ ਭਾਈਆਂ ਨਾਲ ਸੰਬੰਧ ਸੁਧਰ ਜਾਣਗੇ। ਦੂਜਾ ਮਿੱਤਰ ਹੈ ਮੰਗਲ ਦਾ ਸੂਰਜ। ਹੁਣ ਸੂਰਜ ਜੋ ਹੈ ਉਹ ਤੁਹਾਡੇ ਤੀਸਰੇ ਸਥਾਨ ਚੋਂ ਨਿਕਲ ਕੇ ਚੌਥੇ ਸਥਾਨ ਵਿੱਚ ਜਾਏਗਾ ਤੇ ਚੌਥਾ ਸਥਾਨ ਜੋ ਹੈ ਉਹ ਸਾਡੇ ਘਰ ਦਾ ਮਕਾਨ ਦਾ, ਵੱਡੀ ਗੱਡੀ, ਵੱਡੀ ਸੋਚ, ਵੱਡਾ ਘਰ ਲੈਣ ਬਾਰੇ ਸੋਚ ਰਹੇ ਹੋ, ਲਿਆ ਜਾਏਗਾ। ਵਿਦੇਸ਼ ਤੋਂ ਤੁਸੀਂ ਚੇਂਜ ਆਫ ਪਲੇਸ ਹੋ ਜਾਏਗੀ ਤੁਹਾਡੀ। ਅਗਰ ਤੁਸੀਂ ਵੀਜ਼ਾ ਲਗਾ ਕੇ ਇੰਡੀਆ ਆ ਕੇ ਆਪਣੇ ਮਾਤਾ ਪਿਤਾ ਨੂੰ ਮਿਲਣਾ ਚਾਹੁੰਦੇ ਹੋ, ਉਹਨਾਂ ਦਾ ਵੀਜ਼ਾ ਲਗਵਾਉਣਾ ਚਾਹੁੰਦੇ ਹੋ, ਤੇ ਇਹ ਮਹੀਨਾ ਤੁਹਾਡੇ ਲਈ ਸ਼ੁਭ ਫਲ ਦੇਣ ਵਾਲਾ, ਤੁਹਾਡਾ ਆਪਣਾ ਵੀ ਵੀਜ਼ਾ ਲੱਗ ਕੇ ਲੰਬੀ ਯਾਤਰਾ ਹੋਣ ਵਾਲੀ ਹੈ।
ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਬੁੱਧ ਰਾਸ਼ੀ ਪਰਿਵਰਤਨ ਕਰਕੇ ਛੇਵੇਂ ਖਾਨੇ ਦਾ ਮਾਲਕ ਪੰਜਵੇਂ ਖਾਨੇ ਵਿੱਚ ਆ ਜਾਏਗਾ ਉੱਨੀ ਤੋਂ ਬਾਅਦ। ਤਾਂ ਇੱਥੇ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਰੋਗ ਸਥਾਨ ਦਾ ਮਾਲਕ ਪੰਜਵੇਂ ਸਥਾਨ ਵਿੱਚ ਪੇਟ ਦੀ ਪ੍ਰੋਬਲਮ ਦੇ ਸਕਦਾ, ਤਾਂ ਗਰਮ ਚੀਜ਼ਾਂ ਤੋਂ ਥੋੜਾ ਪਰਹੇਜ਼ ਰੱਖਣਾ ਤੁਸੀਂ, ਤਾਂ ਇਹ ਮਹੀਨਾ ਤੁਹਾਨੂੰ ਸਿਹਤ ਸੰਬੰਧੀ ਚੰਗੇ ਫਲ ਦੇ ਸਕਦਾ ਹੈ। ਮਾਤਾ ਦੀ ਸਿਹਤ ਇਸ ਮਹੀਨੇ ਥੋੜੀ ਡਾਮਾਡੋਲ ਰਹੇਗੀ। ਕਿਹੜਾ ਗ੍ਰਹਿ ਕਰੇਗਾ ਇਹ ਆਪਾਂ ਤੁਹਾਨੂੰ ਦੱਸਦੇ ਰਹਾਂਗੇ, ਛੋਟੇ ਛੋਟੇ ਉਪਾਅ ਕਰਵਾਉਂਦੇ ਰਹਾਂਗੇ, ਠੀਕ ਹੈ। ਇਸ ਮਹੀਨੇ ਦਾ ਸ਼ੁਭ ਰਤਨ, ਕਿਉਂਕਿ ਮੰਗਲ ਸ਼ੁੱਕਰ ਦੇ ਘਰ 'ਚ ਜਾ ਰਿਹਾ ਹੈ, ਮੰਗਲ ਨੂੰ ਚੰਦਰ ਦੀ ਪਾਵਰ ਜ਼ਿਆਦਾ ਪਾ ਰਹੀ ਹੈ, ਤਾਂ ਸੁੱਚਾ ਮੋਤੀ ਤੁਸੀਂ ਆਪਣੇ ਕੋਲ ਰੱਖਣਾ, ਕਿਉਂਕਿ ਉੱਥੇ ਸੂਰਜ ਦੀ ਗਰਮੀ ਵਧਣ ਵਾਲੀ ਹੈ, ਠੀਕ ਹੈ। ਅਗਲੀ ਰਾਸ਼ੀ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਮੰਗਲ ਲਗਨ ਚ ਆ ਜਾਏਗਾ ਬਾਰਾਂ ਜੁਲਾਈ ਤੋਂ ਬਾਅਦ। ਸ਼ੁੱਕਰ ਦਾ ਰਾਸ਼ੀ ਪਰਿਵਰਤਨ ਹੋ ਗਿਆ ਜੀ ਛੇ ਜੁਲਾਈ ਨੂੰ। ਛੇ ਜੁਲਾਈ ਨੂੰ ਸ਼ੁੱਕਰ ਗਿਆ ਕਰਕ ਚ, ਚੰਦਰ ਚੌਥੇ ਘਰ ਚ, ਯਾਨੀ ਤੁਹਾਡੀ ਰਾਸ਼ੀ ਤੋਂ ਤੀਸਰੇ ਸਥਾਨ ਵਿੱਚ। ਚੰਦਰਮਾ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਘਰ ਵਿੱਚ ਛੋਟੇ-ਮੋਟੇ ਉਲਝੇਵੇਂ ਵੱਡਾ ਰੂਪ ਧਾਰਨ ਕਰ ਲੈਣਗੇ। ਤਾਂ ਥੋੜਾ ਜਿਹਾ ਤੁਸੀਂ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਰੱਖੋਗੇ ਤਾਂ ਮੰਗਲ ਬਾਰ੍ਹਵੇਂ ਖਾਨੇ ਦਾ ਮਾਲਕ ਲਗਨ ਵਿੱਚ ਸੱਟ ਦਵਾ ਜਾਏਗਾ, ਐਕਸੀਡੈਂਟ ਕਰਵਾ ਦੇਗਾ, ਸਿਰ 'ਚ ਦਰਦ ਦੇਵੇਗਾ। ਤਾਂ ਇਸ ਤੋਂ ਬਚਣ ਦੇ ਲਈ ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨਾ, ਸ਼ੁੱਕਰ ਦੀ ਮਜ਼ਬੂਤੀ ਲਈ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖਣਾ ਇਸ ਮਹੀਨੇ ਦੀ ਮਜ਼ਬੂਤੀ ਦੇਵੇਗੀ। ਉਸ ਤੋਂ ਬਾਅਦ ਮਹੀਨੇ ਦੇ ਅਖੀਰ 'ਚ ਇਕੱਤੀ ਤਰੀਕ ਨੂੰ ਜੋ ਸ਼ੁੱਕਰ ਹੈ ਉਹ ਸਿੰਘ ਰਾਸ਼ੀ ਵਿੱਚ ਜਾਏਗਾ, ਯਾਨੀ ਚੌਥੇ ਜਾਏਗਾ। ਜੋ ਵੀ ਤੁਸੀਂ ਲਗਜ਼ਰੀ ਚੀਜ਼ਾਂ ਤੇ ਖਰਚ ਕਰਨੇ ਆ ਉਹ ਇਸ ਟਾਈਮ ਤੇ ਕਰ ਸਕਦੇ ਹੋ। ਅਗਲੀ ਰਾਸ਼ੀ ਜੈਮਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਇਸ ਮਹੀਨੇ ਸੂਰਜ ਤੁਹਾਡੇ ਤੀਸਰੇ ਸਥਾਨ ਵਿੱਚ ਆਏਗਾ, ਤੁਹਾਡਾ ਮਿੱਤਰ ਹੈ। ਮੰਗਲ ਜੋ ਬਾਰ੍ਹਵੇਂ ਸਥਾਨ ਵਿੱਚ ਜਾਏਗਾ ਉਸਨੇ ਕੁਝ ਜ਼ਿਆਦਾ ਨਹੀਂ ਕਰਨਾ, ਗਿਆਰ੍ਹਵੇਂ ਦਾ ਮਾਲਕ ਹੈ ਗਿਆਰ੍ਹਵੇਂ, ਯਾਨੀ ਜਿੰਨਾ ਪ੍ਰੋਫਿਟ ਹੋਏਗਾ ਉਹ ਖਰਚ ਹੁੰਦਾ ਜਾਏਗਾ। ਤਾਂ ਉਹ ਅਸੀਂ ਜਦੋਂ ਮੰਗਲ ਰਾਸ਼ੀ ਪਰਿਵਰਤਨ ਕਰੇਗਾ ਤਾਂ ਮੈਂ ਤੁਹਾਨੂੰ ਉਸ ਤੇ ਉਪਾਅ ਬਿਲਕੁਲ ਅਲੱਗ ਤੋਂ ਦੇ ਦੂੰਗੀ। ਪਰ ਹੁਣ ਤੁਸੀਂ ਕੀ ਮਿਥੁਨ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ, ਪਰਾਕਰਮ ਸਥਾਨ ਦਾ ਮਾਲਕ ਜੋ ਹੈ, ਤੀਜੇ ਖਾਨੇ ਦਾ ਮਾਲਕ, ਉਹ ਧਨ ਸਥਾਨ ਵਿੱਚ ਬੈਠ ਗਿਆ। ਜਾਂ ਭਾਈ ਭੈਣਾਂ ਨਾਲ ਪੰਦਰਾਂ ਸੋਲਾਂ ਤਰੀਕ ਤੋਂ ਬਾਅਦ ਕੋਈ ਲੜਾਈ ਝਗੜਾ ਤੁਹਾਡਾ ਵੱਧ ਸਕਦਾ, ਪ੍ਰਾਪਰਟੀ ਦਾ ਪੁਰਾਣਾ ਝਗੜਾ ਕੋਈ ਚੱਲ ਰਿਹਾ ਸੀ ਉਸ ਵਿੱਚ ਉਲਝੇਵਾਂ ਵੀ ਵੱਧ ਜਾਏਗਾ, ਤਾਂ ਥੋੜਾ ਧਿਆਨ ਨਾਲ ਚੱਲਣਾ। ਦੂਜੀ ਗੱਲ ਇਹ ਆ ਕਿ ਜੋ ਤੁਹਾਡੇ ਬੁੱਧ ਹੈ, ਉਹ ਜੋ ਰਾਸ਼ੀ ਪਰਿਵਰਤਨ ਕਰ ਰਿਹਾ ਬੁੱਧ ਉੱਨੀ ਤਰੀਕ ਨੂੰ, ਹਨਾ, ਤਾਂ ਉਹ ਜਾਏਗਾ ਸਿੰਘ ਰਾਸ਼ੀ ਵਿੱਚ, ਕਰਕ 'ਚ ਤੇ ਚੱਲ ਰਿਹਾ, ਬਹੁਤ ਅੱਛਾ ਕਰੇਗਾ। ਉੱਨੀ ਤਰੀਕ ਤੱਕ ਧਨ, ਕੰਮਕਾਰ, ਬਿਜ਼ਨਸ ਡੀਲ ਸਾਰਿਆਂ ਲਈ ਸਿਤਾਰੇ ਅੱਛੇ ਆ। ਉਸ ਤੋਂ ਬਾਅਦ ਤੀਜੇ ਸਥਾਨ ਵਿੱਚ ਜਾਏਗਾ ਸੂਰਜ, ਮਿੱਤਰ ਦੇ ਘਰ 'ਚ ਜਾਏਗਾ, ਤਾਂ ਰਸਤੇ ਹੋਰ ਅੱਛੇ ਹੋ ਜਾਣਗੇ, ਸਰਕਲ ਦਾ ਸਾਥ ਮਿਲੇਗਾ, ਕਿਸੇ ਦੀ ਕੀਤੀ ਮਦਦ ਤੁਹਾਨੂੰ ਅੱਗੇ ਵਧਣ ਲਈ ਮਨੋਬਲ ਵੀ ਵਧਾਏਗੀ ਤੇ ਰਸਤੇ ਵੀ ਦਿਖਾਏਗੀ। ਕੈਂਸਰ ਕਰਕ ਰਾਸ਼ੀ ਵਾਲੇ, ਸਿਤਾਰੇ ਕਰਕ ਰਾਸ਼ੀ ਵਾਲਿਆਂ ਦੇ ਦੇਖੀਏ ਤਾਂ ਚੰਦਰ ਤੁਹਾਡੇ ਲਗਨ ਦਾ ਮਾਲਕ ਢਾਈ ਦਿਨ ਬਾਅਦ ਰਾਸ਼ੀ ਪਰਿਵਰਤਨ ਕਰ ਜਾਂਦਾ। ਮਿੱਤਰ ਗ੍ਰਹਿ ਮੰਗਲ ਇਨਕਮ ਸਥਾਨ 'ਚ ਆ ਰਿਹਾ, ਬਹੁਤ ਅੱਛਾ, ਭਾਵੇਂ ਸ਼ੁੱਕਰ ਦੇ ਘਰ 'ਚ ਆ ਰਿਹਾ, ਪਰ ਮੰਗਲ ਸ਼ੁੱਕਰ ਦੇ ਘਰ ਆਵੇ, ਮਿੱਤਰ ਦੇ ਘਰ 'ਚ ਆ ਰਿਹਾ ਇਨਕਮ ਸਥਾਨ 'ਚ, ਤਾਂ ਦਸਵਾਂ ਖਾਨਾ ਸਰਕਾਰ ਤੋਂ ਕੋਈ ਰੁਕਿਆ ਹੋਇਆ ਪੈਸਾ ਤੁਹਾਨੂੰ ਮਿਲ ਜਾਏਗਾ।
ਦੂਸਰੀ ਗੱਲ, ਸੂਰਜ ਜੋ ਤੁਹਾਡੇ ਲਗਨ ਵਿੱਚ ਆ ਜਾਏਗਾ ਇਸ ਮਹੀਨੇ, ਸੂਰਜ ਕਿੱਥੇ ਆਏਗਾ ਤੁਹਾਡੇ ਲਗਨ 'ਚ ਸੋਲਾਂ ਤਰੀਕ ਨੂੰ। ਬਾਰ੍ਹਵੇਂ ਸੂਰਜ ਰਹੇਗਾ ਸੋਲਾਂ ਤਰੀਕ ਤੱਕ, ਤਾਂ ਆਪਣੀ ਅੱਖਾਂ ਦੀ ਸੰਭਾਲ ਰੱਖਣੀ। ਉਸ ਤੋਂ ਬਾਅਦ ਜਦੋਂ ਲਗਨ 'ਚ ਆਏਗਾ ਤਾਂ ਸੂਰਜ ਬੁੱਧ ਦੀ ਯੁਤੀ ਜੋ ਹੈ ਸ਼ੁਭ ਫਲ ਦੇਵੇ। ਇਸ ਦੇ ਲਈ ਤੁਸੀਂ ਤਕਰੀਬਨ ਹਰ ਚੀਜ਼ ਸੱਚਾਈ ਪਸੰਦ ਤੇ ਲੌਜਿਕ ਨਾਲ ਚੱਲੋਗੇ ਤਾਂ ਹੀ ਸ਼ੁਭ ਰਹੇਗਾ, ਨਹੀਂ ਤਾਂ ਪਤੀ ਪਤਨੀ ਜੀਵਨ ਸਾਥੀ ਦੇ ਉਲਝੇਵੇਂ ਵੱਧ ਜਾਣਗੇ। ਅਗਲੀ ਰਾਸ਼ੀ ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਲਗਨ ਦਾ ਮਾਲਕ ਸੂਰਜ ਹੋਇਆ। ਹੁਣ ਸੂਰਜ ਨੇ ਕੀ ਕੀਤਾ? ਸੂਰਜ ਜਾਏਗਾ ਇਨਕਮ ਸਥਾਨ ਵਿੱਚ ਪਹਿਲਾਂ ਤੋਂ ਹੀ ਤੇ ਸੋਲਾਂ ਤਰੀਕ ਤੱਕ ਇੱਥੇ ਰਹੇਗਾ। ਉਦੋਂ ਤੱਕ ਇਨਕਮ ਲਈ ਸਿਤਾਰੇ ਚੰਗੇ ਆ। ਭੈਣ ਭਾਈਆਂ ਦੀ ਸਿਹਤ ਥੋੜ੍ਹੀ ਖਰਾਬ ਰਹੇਗੀ। ਬਿਜ਼ਨਸ ਕੰਮਕਾਰ ਵਿੱਚ ਤਰੱਕੀ ਦੇ ਲਈ ਸੂਰਜ ਜਦੋਂ ਬਾਰ੍ਹਵੇਂ ਖਾਨੇ 'ਚ ਜਾਵੇਗਾ, ਉਹਦੇ 'ਚ ਵੀ ਪਰੇਸ਼ਾਨੀ ਤੇ ਇਨਕਮ ਦੇ ਸਥਾਨ 'ਚ ਵੀ ਠੀਕ ਠਾਕ ਜਿਹਾ ਹੀ ਰਹਿਣ ਵਾਲਾ ਹੈ। ਹਾਂ, ਜਦੋਂ ਸ਼ੁੱਕਰ ਲਗਨ 'ਚ ਆਏਗਾ ਮਹੀਨੇ ਦੇ ਅਖੀਰ ਵਿੱਚ, ਤਾਂ ਤੁਹਾਡੇ ਸੋਸ਼ਲ ਮੀਡੀਆ ਨਾਲ ਕੀਤੇ ਕੰਮ ਤੁਹਾਨੂੰ ਨੇਮ ਫੇਮ ਦੇ ਜਾਣਗੇ। ਸ਼ੁੱਕਰ ਦਾ ਬਾਰ੍ਹਵੇਂ ਸਥਾਨ ਵਿੱਚ ਜਾਣਾ ਵੀ ਸ਼ੁਭ ਫਲ ਦੇਵੇਗਾ। ਇਹ ਸ਼ੁੱਕਰ ਜੋ ਹੈ ਛੇ ਜਾਂ ਸੱਤ ਤਰੀਕ ਨੂੰ ਜਾ ਰਿਹਾ, ਤਾਂ ਉਸ ਟਾਈਮ ਤੇ ਤੁਸੀਂ ਘਰ, ਮਕਾਨ, ਗੱਡੀ, ਪ੍ਰੇਮ ਸੰਬੰਧਾਂ ਵਿੱਚ ਮਜ਼ਬੂਤੀ ਲਈ ਕੀਤੇ ਯਤਨ ਤੁਹਾਡੇ ਸਕਸੈਸ ਦੇਣਗੇ। ਅਗਲੀ ਰਾਸ਼ੀ ਵਰਗੋ ਕੰਨਿਆ ਰਾਸ਼ੀ ਵਾਲੇ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਸੂਰਜ ਹੈ ਦਸਵੇਂ ਸਥਾਨ ਵਿੱਚ ਸੀ, ਬਾਰ੍ਹਵੇਂ ਖਾਨੇ ਦਾ ਮਾਲਕ। ਮੰਗਲ ਜਾਏਗਾ ਤੁਹਾਡੇ ਨੌਵੇਂ ਸਥਾਨ ਵਿੱਚ। ਕਦੋਂ ਮੰਗਲ ਨੌਵੇਂ ਸਥਾਨ ਵਿੱਚ ਜਾਏਗਾ? ਤਕਰੀਬਨ ਤੁਹਾਡੇ ਬਾਰਾਂ ਤਰੀਕ ਨੂੰ, ਹਨਾ? ਬਾਰਾਂ ਤਰੀਕ ਨੂੰ ਮੰਗਲ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਬਹੁਤ ਸ਼ੁਭ ਫਲ ਦੇਵੇਗਾ। ਅੱਛੀ ਜਗ੍ਹਾ ਤੇ ਖਰਚੇ ਹੋਣਗੇ, ਲੰਬੀ ਯਾਤਰਾ ਹੋਏਗੀ, ਪਲੈਨਿੰਗ ਤੁਹਾਡੀ ਸਕਸੈਸ ਹੋਣ ਵਾਲੀ ਹੈ, ਘਰ 'ਚ ਕੰਸਟਰਕਸ਼ਨ ਦਾ ਕੰਮ ਹੋਣ ਵਾਲਾ ਵੈ ਤੇ ਨਾਲ ਤੁਹਾਡੀ ਜੋ ਵਿਉਂਤਬੰਦ ਤਰੀਕੇ ਨਾਲ ਕੀਤੇ ਕੰਮ, ਭਾਵੇਂ ਮੰਗਲ ਮਿੱਤਰ ਨਹੀਂ ਹੈ ਪਰ ਫਿਰ ਵੀ ਨੌਵੇਂ ਬੈਠ ਕੇ ਸ਼ੁੱਕਰ ਦੇ ਘਰ 'ਚ, ਸ਼ੁੱਕਰ ਤੁਹਾਡਾ ਮਿੱਤਰ ਹੈ, ਤਾਂ ਥੋੜ੍ਹਾ ਜਿਹਾ ਤੁਹਾਨੂੰ ਜੋ ਰੁਕੇ ਹੋਏ ਕੰਮ ਸੀ ਉਹ ਹੋਣੇ ਸ਼ੁਰੂ ਹੋ ਜਾਣੇ। ਅਗਲੀ ਰਾਸ਼ੀ ਲੈਂਦੇ ਆਪਾਂ, ਨਹੀਂ ਸੌਰੀ ਸੁਣੋ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਹੈ ਉਹ ਕੀ ਪ੍ਰਭਾਵ ਪਾਵੇਗਾ? ਸ਼ੁੱਕਰ ਜੋ ਹੈ ਤੁਹਾਡੇ ਮਿਥੁਨ ਰਾਸ਼ੀ 'ਚ ਚੱਲ ਰਿਹਾ, ਛੇ ਨੂੰ ਆਉਣਾ ਉਹਨੇ ਕਰਕ ਰਾਸ਼ੀ ਵਿੱਚ ਇਨਕਮ ਸਥਾਨ ਵਿੱਚ। ਧਨ ਦਾ ਮਾਲਕ ਇਨਕਮ ਸਥਾਨ ਵਿੱਚ ਆ ਗਿਆ ਤਾਂ ਬਹੁਤ ਅੱਛਾ ਫਾਇਦਾ ਤੁਹਾਨੂੰ ਦੇਣ ਵਾਲਾ ਹੈ। ਇਨਕਮ ਦੇ ਸੋਰਸਸ ਵਧਣ ਵਾਲੇ ਆ। ਜੀਵਨ ਸਾਥੀ ਨਾਲ ਸਲਾਹ ਕਰਕੇ ਕੀਤੇ ਕੰਮਾਂ ਵਿੱਚ ਜ਼ਿਆਦਾ ਸਕਸੈਸ ਮਿਲਣ ਵਾਲੀ ਹੈ। ਇਸ ਟਾਈਮ ਤੇ ਘਿਓ ਤੇ ਰੂੰ ਕਦੇ ਕਦੇ ਮੰਦਰ ਰੱਖਦੇ ਰਹੋ। ਹੋਰ ਜ਼ਿਆਦਾ ਫਲ ਲੈਣ ਦੇ ਲਈ ਸੈਰ ਕਰੋ ਤਾਂ ਕਿ ਬੁੱਧ ਘਾਹ ਤੁਹਾਨੂੰ ਹਰਿਆਲੀ, ਹਰਾ ਚਾਰਾ, ਗਊਸ਼ਾਲਾ ਦੇਣ ਤੇ ਹਰ ਤਰ੍ਹਾਂ ਦੇ ਰਸਤੇ ਮਿਲਣੇ ਸ਼ੁਰੂ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਮੰਗਲ ਤੁਲਾ ਰਾਸ਼ੀ ਵਾਲਿਆਂ ਦੇ ਜਾਏਗਾ, ਬਿਜ਼ਨਸ ਦਾ ਮਾਲਕ ਅੱਠਵੇਂ ਸਥਾਨ ਵਿੱਚ, ਸੰਭਲ ਕੇ ਚੱਲਣਾ ਹੈ ਜੀ, ਕੋਈ ਨਾ ਕੋਈ ਡੀਲ, ਸਿਹਤ ਖਰਾਬ, ਇੱਕਦਮ ਬੀਪੀ ਵਧਣਾ ਪਰੇਸ਼ਾਨ ਕਰੇਗਾ। ਸ਼ੁੱਕਰ ਦਾ ਕਰਕ ਰਾਸ਼ੀ ਵਿੱਚ ਬੈਠਣਾ ਦਸਵੇਂ ਸਥਾਨ ਵਿੱਚ ਤੇ ਨੌਵੇਂ ਸਥਾਨ ਵਿੱਚ, ਦੋਨਾਂ ਦਾ ਮਿਲਿਆ ਜੁਲਿਆ ਜਿਹਾ ਪ੍ਰਭਾਵ ਰਹੇਗਾ, ਨਾ ਸ਼ੁਭ ਤੇ ਨਾ ਹੀ ਨੁਕਸਾਨ ਵਾਲਾ। ਕਰਕ ਰਾਸ਼ੀ ਯਾਨੀ ਚਾਰ ਨੰਬਰ ਦੇ ਵਿੱਚ ਸ਼ੁੱਕਰ ਜਾ ਕੇ ਸ਼ਨੀ ਦੇ ਘਰ ਨੂੰ ਦੇਖੇਗਾ, ਤਾਂ ਇਸ ਕਰਕੇ ਕਨਫਿਊਜ਼ ਰਹੋਗੇ ਥੋੜਾ ਡਿਸੀਜ਼ਨ ਲੈਣ ਵਿੱਚ, ਹੋ ਵੀ ਰਹੇ ਹੋ ਤੁਸੀਂ ਕਿ ਕਿੱਦਾਂ ਕੀਤਾ ਜਾਵੇ, ਕਿੱਦਾਂ ਨਾ ਕੀਤਾ ਜਾਵੇ। ਮਿੱਤਰ ਨਹੀਂ ਹੈ ਤੁਹਾਡਾ ਸੂਰਜ, ਤੇ ਸੂਰਜ ਇਸ ਟਾਈਮ ਤੇ ਤੁਹਾਡੇ ਨੌਵੇਂ ਸਥਾਨ ਵਿੱਚ ਸੋਲਾਂ ਤਰੀਕ ਤੱਕ, ਉਸ ਤੋਂ ਬਾਅਦ ਦਸਵੇਂ ਸਥਾਨ ਵਿੱਚ। ਅੱਛਾ, ਅੱਛੇ ਲੋਕਾਂ ਨਾਲ ਸੰਬੰਧ ਤੁਹਾਡੇ ਇਸ ਮਹੀਨੇ ਵਧਣ ਵਾਲੇ ਆ। ਵੈਸੇ ਜਦੋਂ ਮੈਂ ਸੂਰਜ ਦੀ ਵੀਡੀਓ ਪਾਉਂਗੀ ਸੰਗਰਾਂਦ ਤੇ, ਸੂਰਜ ਦਾ ਰਾਸ਼ੀ ਪਰਿਵਰਤਨ, ਤਾਂ ਉਸ ਵਿੱਚ ਮੈਂ ਤੁਹਾਨੂੰ ਥੋੜ੍ਹੇ ਜਿਹੇ ਜ਼ਿਆਦਾ ਡਿਟੇਲ ਵਿੱਚ ਦੱਸ ਪਾਉਂਗੀ, ਪਰ ਇਸ ਟਾਈਮ ਤੇ ਹੁਣ ਤੁਸੀਂ ਇਹੀ ਕਰ ਸਕਦੇ ਹੋ ਕਿ ਅੱਛੇ ਲੋਕਾਂ ਨਾਲ ਸੰਬੰਧ ਵਧਾਉਣ ਦੇ ਲਈ ਅੱਧੇ ਮਹੀਨੇ ਤੋਂ ਬਾਅਦ ਕੋਸ਼ਿਸ਼ ਕਰਨੀ ਤੁਹਾਨੂੰ ਸਫਲਤਾ ਦੇਣ ਵਾਲੀ ਹੈ। ਤੇ ਦੂਜਾ, ਜੋ ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ ਮਾਲਕ ਸ਼ੁੱਕਰ ਆ, ਦਸਵੇਂ ਸਥਾਨ ਵਿੱਚ ਜਾ ਕੇ ਨਵੇਂ ਪੇਪਰ, ਨਵੀਂ ਡੀਲ ਕਰਵਾਏਗਾ ਤੇ ਹਿੰਮਤ ਤੁਹਾਡੀ ਵਧਣ ਵਾਲੀ ਹੈ ਤੇ ਆਪਣੇ ਆਪ ਵੱਲ ਤੁਸੀਂ ਧਿਆਨ ਦੇਣ ਵਾਲੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਮੰਗਲ ਤੁਹਾਡੇ ਲਗਨ ਦਾ ਮਾਲਕ ਹੈ, ਜੋ ਕਿ ਤਕਰੀਬਨ ਚੱਲ ਰਿਹਾ ਸੀ ਮੇਸ਼ ਰਾਸ਼ੀ ਵਿੱਚ ਤੇ ਬਾਰਾਂ ਤਰੀਕ ਨੂੰ ਜਾਏਗਾ ਕਿੱਥੇ? ਤੁਹਾਡੇ ਬਿਲਕੁਲ ਸਾਹਮਣੇ ਸੱਤਵੇਂ ਖਾਨੇ ਵਿੱਚ। ਸ਼ੁੱਕਰ ਜਾਏਗਾ ਛੇ ਤਰੀਕ ਨੂੰ ਤੁਹਾਡੀ ਰਾਸ਼ੀ ਤੋਂ ਨਿਕਲ ਕੇ, ਅੱਠਵੇਂ ਤੋਂ ਨਿਕਲ ਕੇ ਨੌਵੇਂ ਸਥਾਨ ਵਿੱਚ ਬੁੱਧ ਨਾਲ ਯੁਤੀ ਬਣਾਏਗਾ ਤੇ ਬੁੱਧ ਉੱਨੀ ਤਰੀਕ ਤੋਂ ਨਿਕਲ ਕੇ ਦਸਵੇਂ ਸਥਾਨ ਵਿੱਚ ਚਲਾ ਜਾਏਗਾ। ਸੂਰਜ ਜੋ ਹੈ ਅੱਠਵੇਂ ਸਥਾਨ ਚੋਂ ਨਿਕਲ ਕੇ ਨੌਵੇਂ ਸਥਾਨ ਵਿੱਚ ਆ ਕੇ ਤੁਹਾਨੂੰ ਅੱਛਾ ਫਾਇਦਾ ਦੇਵੇਗਾ ਸਰਕਾਰੀ ਤੌਰ ਤੇ, ਤੇ ਪੜ੍ਹਾਈ 'ਚ ਮਨ ਵੀ ਲੱਗੇਗਾ ਤੁਹਾਡਾ। ਮੰਗਲ ਤੁਹਾਡੇ ਆਪਣੀ ਰਾਸ਼ੀ ਨੂੰ ਦੇਖ ਕੇ ਇਸ 'ਚ ਕੌਨਫੀਡੈਂਸ ਵਧਾਏਗਾ। ਟੈਂਪਰੇਰੀ ਤੌਰ ਤੇ ਬਣਿਆ ਮੰਗਲੀਕ ਯੋਗ ਓਵਰ ਕੌਨਫੀਡੈਂਟ ਦੀ ਵਜ੍ਹਾ ਨਾਲ ਰਿਸ਼ਤੇ ਖਰਾਬ ਕਰ ਸਕਦਾ ਹੈ, ਪਰ ਜੋ ਸੋਚੋਗੇ, ਜੋ ਦਿਮਾਗ ਨਾਲ ਫੈਸਲੇ ਲਵੋਗੇ, ਜੋ ਆਪਣੇ ਬਲ ਤੇ ਆਪਣੀ ਹਿੰਮਤ ਨਾਲ ਕੰਮ ਕਰੋਗੇ, ਤਾਂ ਪੂਰੀ ਸਕਸੈਸ ਤੁਹਾਨੂੰ ਇਹ ਮਹੀਨਾ ਦੇਣ ਵਾਲਾ ਹੈ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬ੍ਰਹਿਸਪਤ ਨੇ ਚੇਂਜ ਨਹੀਂ ਹੋਣਾ, ਤੁਹਾਡੇ ਲਗਨ ਦੇ ਮਾਲਕ ਨੇ। ਮਿੱਤਰ ਜੋ ਹੈ ਤੁਹਾਡੇ, ਸਭ ਤੋਂ ਪਹਿਲਾਂ ਤੇ ਮਿੱਤਰ ਹੈ ਤੁਹਾਡਾ ਮੰਗਲ, ਜੋ ਮੰਗਲ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਵੀ ਹੈ ਤੇ ਨਾਲ ਤੁਹਾਡੀ ਸੋਚ ਦਾ ਮਾਲਕ ਵੀ ਹੈ, ਜੋ ਜਾਏਗਾ ਛੇਵੇਂ ਸਥਾਨ ਵਿੱਚ। ਕਰਜ਼ਾ ਜ਼ਿਆਦਾ ਹੋ ਗਿਆ ਸੀ, ਕਿਸ਼ਤਾਂ ਟੁੱਟ ਗਈਆਂ ਸੀ, ਤਾਂ ਉਹ ਹੁਣ ਤੁਸੀਂ ਬੈਲੈਂਸ ਕਰ ਲਵੋਗੇ। ਦੂਸਰਾ, ਅਗਰ ਤੁਹਾਡੇ ਜੋ ਕੰਮਾਂ ਕਾਰਾਂ ਵਿੱਚ ਥੋੜ੍ਹੀ ਲੱਗਦਾ ਸੀ ਕਿ ਤੁਹਾਨੂੰ ਕਿ ਅਨਬੈਲੈਂਸ ਸਥਿਤੀਆਂ ਹੋਈਆਂ ਨੇ, ਉਹ ਵੀ ਤੁਸੀਂ ਕਵਰ ਕਰ ਲਓਗੇ। ਤੇ ਜੋ ਬੁੱਧ ਹੈ ਉਹ ਤੁਹਾਡੀ ਅੱਠਵੇਂ ਸਥਾਨ ਚੋਂ ਨਿਕਲ ਕੇ ਨੌਵੇਂ ਸਥਾਨ ਵਿੱਚ ਵੀ ਜਾਏਗਾ। ਹੁਣ ਅੱਠਵੇਂ ਸਥਾਨ ਵਿੱਚ ਤੁਹਾਨੂੰ ਪਰੇਸ਼ਾਨੀਆਂ ਦੇਵੇਗਾ, ਉਸ ਤੋਂ ਬਾਅਦ ਨੌਵੇਂ ਸਥਾਨ ਵਿੱਚ ਜਾ ਕੇ ਅੱਛੇ ਕੰਮ, ਪੇਪਰ ਡੀਲ, ਰੁਕੇ ਹੋਏ ਕੰਮ ਤਰਕੀਬੱਧ ਤਰੀਕੇ ਨਾਲ ਹੋਣੇ ਸ਼ੁਰੂ ਹੋ ਜਾਣਗੇ। ਤੇ ਬ੍ਰਹਿਸਪਤ ਜੋ ਛੇਵੇਂ ਸਥਾਨ ਵਿੱਚ ਹੈ, ਥੋੜ੍ਹਾ ਜਿਹਾ ਤੁਸੀਂ ਆਪਣੇ ਮੋਟਾਪੇ ਤੇ ਕੰਟਰੋਲ ਰੱਖਣ ਦੇ ਲਈ ਯਤਨ ਜ਼ਰੂਰ ਕਰਨੇ ਨੇ। ਇਹ ਮਹੀਨਾ ਤੁਹਾਡੇ ਲਈ ਮਿਲੇ ਜੁਲੇ ਪ੍ਰਭਾਵ ਵਾਲਾ ਹੈ, ਕਿਉਂਕਿ ਸੂਰਜ ਜੋ ਹੈ ਉਹ ਤੁਹਾਡੇ ਸੱਤਵੇਂ ਸਥਾਨ ਚੋਂ ਨਿਕਲ ਕੇ ਅੱਠਵੇਂ ਸਥਾਨ ਵਿੱਚ ਜਾਣ ਵਾਲਾ ਹੈ, ਜੋ ਤੁਹਾਡੀਆਂ ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਤੇ ਵਧਾਏਗਾ, ਜੋੜਾਂ 'ਚ ਦਰਦ ਦੇਵੇਗਾ, ਕਨਫਿਊਜ਼ ਕਰੇਗਾ। ਤਾਂ ਉਹਦੇ ਲਈ ਤੁਸੀਂ ਸੂਰਜ ਦੇ ਉਪਾਅ ਕਰਦੇ ਰਹਿਣਾ ਹੈ। ਆਪਾਂ ਤੁਹਾਨੂੰ ਅਲੱਗ ਤੋਂ ਇੱਕ ਵੀਡੀਓ ਹਰ ਉਪਾਵਾਂ ਦੀ, ਸੂਰਜ ਦੇ ਉਪਾਅ, ਮੰਗਲ ਦੇ ਉਪਾਅ, ਬੁੱਧ ਦੇ ਉਪਾਅ ਅਲੱਗ ਤੋਂ ਇੱਕ ਪਾਉਣ ਵਾਲੇ ਹਾਂ ਹੁਣ ਛੇਤੀ ਹੋਈ, ਤੇ ਉਹ ਤੁਸੀਂ ਉਹ ਕੱਢ ਕੇ ਤੇ ਕਿਹੜੇ ਕਿਹੜੇ ਉਪਾਅ ਨੇ ਉਹ ਤੁਸੀਂ ਕਰ ਲੈਣੇ ਆ, ਠੀਕ ਹੈ। ਕੈਪਰੀਕੋਨ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਮਕਰ ਰਾਸ਼ੀ ਦੇ ਲਈ ਤਕਰੀਬਨ ਸ਼ਨੀ ਨੇ ਹਜੇ ਰਾਸ਼ੀ ਪਰਿਵਰਤਨ ਨਹੀਂ ਕਰਨਾ। ਮਿੱਤਰ ਗ੍ਰਹਿ ਸ਼ੁੱਕਰ ਹੈ ਤੇ ਸ਼ੁੱਕਰ ਤੁਹਾਡਾ ਰਾਸ਼ੀ ਪਰਿਵਰਤਨ ਛੇ ਤਰੀਕ ਨੂੰ ਕਰਕੇ ਸੱਤਵੇਂ ਸਥਾਨ ਵਿੱਚ ਆ ਰਿਹਾ। ਤੁਸੀਂ ਗੱਡੀ ਲੈਣ ਬਾਰੇ ਸੋਚ ਰਹੇ ਹੋ, ਲਈ ਜਾਏਗੀ, ਪੈਸੇ ਦੀ ਨਵੀਂ ਡੀਲ ਹੋਏਗੀ, ਰੁਕਿਆ ਹੋਇਆ ਪੈਸਾ ਮਿਲੇਗਾ, ਲਗਜ਼ਰੀ ਲਾਈਫ ਮਿਲੇਗੀ, ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੀਆਂ, ਅਗਰ ਪ੍ਰੇਮ ਸੰਬੰਧਾਂ ਨੂੰ ਵਿਆਹ ਵਿੱਚ ਬਦਲਣਾ ਚਾਹੁੰਦੇ ਹੋ ਤਾਂ ਵੈਸੇ ਵੀ ਸ਼ੁੱਕਰ ਉਦੇ ਹੋ ਰਿਹਾ ਸੱਤ ਤਰੀਕ ਤੋਂ, ਤਾਂ ਉਸ ਦੇ ਲਈ ਵੀ ਸਿਤਾਰੇ ਤੁਹਾਡੇ ਸ਼ੁਭ ਨੇ, ਪਰ ਮਾਤਾ ਪਿਤਾ ਦੀ ਸਲਾਹ ਨਾਲ ਚੱਲਣਾ ਜ਼ਿਆਦਾ ਵਧੀਆ। ਗੱਲ ਕਰੀਏ ਅਗਰ ਆਪਾਂ ਬੁੱਧ ਦੀ, ਤਾਂ ਬੁੱਧ ਜੋ ਉੱਨੀ ਤਰੀਕ ਨੂੰ ਤੁਹਾਡੀ ਰਾਸ਼ੀ ਤੋਂ ਅੱਠਵੇਂ ਸਥਾਨ ਵਿੱਚ ਜਾਏਗਾ ਤਾਂ ਭੈਣ, ਭੂਆ, ਮਾਸੀ ਦੀ ਥੋੜੀ ਸਿਹਤ ਖਰਾਬ ਕਰ ਸਕਦਾ, ਬਸ ਇਸ ਪਾਸੇ ਵੱਲ ਥੋੜਾ ਧਿਆਨ ਦੇਣਾ ਹੈ ਤੇ ਨਾਲ ਪੰਛੀਆਂ ਨੂੰ ਕੁਝ ਨਾ ਕੁਝ ਪਾਉਂਦੇ ਰਹਿਣਾ ਹੈ। ਕਿਊਰੀਅਸ ਕੁੰਭ ਰਾਸ਼ੀ ਵਾਲਿਆਂ ਦੀ ਗੱਲ ਕਰੀਏ, ਕੁੰਭ ਰਾਸ਼ੀ ਦਾ ਵੀ ਮਾਲਕ ਸ਼ਨੀ ਹੈ ਤੇ ਬੁੱਧ ਤੁਹਾਡਾ ਮਿੱਤਰ ਹੈ ਤੇ ਨਾਲ ਜੋ ਹੈ ਮੰਗਲ ਜੋ ਹੈ ਉਹ ਤੁਹਾਡੇ ਚੌਥੇ ਸਥਾਨ ਵਿੱਚ ਜਾਏਗਾ। ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਬਾਰਾਂ ਤਰੀਕ ਤੋਂ ਬਾਅਦ ਬਣੇਗਾ, ਤਾਂ ਘਰ ਪਰਿਵਾਰ ਵਿੱਚ ਮਾਤਾ ਦੀ ਸਿਹਤ ਦਾ ਧਿਆਨ ਦੇਣਾ ਜ਼ਿਆਦਾ ਜ਼ਰੂਰੀ। ਉਹਨਾਂ ਨਾਲ ਬਹਿਸਬਾਜ਼ੀ, ਲੜਾਈ ਝਗੜਾ ਚੰਦਰ ਦੇ ਫਲ ਨੂੰ ਹੋਰ ਖਰਾਬ ਕਰੇਗਾ। ਜਦੋਂ ਚੌਥੇ ਖਾਨੇ ਵਿੱਚ ਕੋਈ ਵੀ ਗ੍ਰਹਿ ਬੈਠਾ ਹੋਵੇ, ਉਹ ਅਗਰੈਸ਼ਨ ਦੇ ਰਿਹਾ ਤੁਹਾਨੂੰ, ਤਾਂ ਮਤਲਬ ਉਹ ਚੌਥੇ ਖਾਨੇ ਦਾ ਫਲ ਵੀ ਖਰਾਬ ਕਰ ਰਿਹਾ ਅਗਰ ਤੁਸੀਂ ਉਸ ਮੁਤਾਬਕ ਚੱਲ ਰਹੇ ਹੋ। ਤਾਂ ਮੰਗਲ ਕੀ ਹੈ? ਬਲੱਡ ਦਾ ਸਰਕੂਲੇਸ਼ਨ ਤੇਜ਼ ਚੱਲਣਾ, ਇੱਕਦਮ ਪਾਰਾ ਵਧਣਾ, ਬਸ ਥੋੜਾ ਧਿਆਨ ਰੱਖੋ। ਪਤਾਸੇ ਕਦੇ ਕਦੇ ਜਲ ਪ੍ਰਵਾਹ ਕਰਦੇ ਰਹੋ। ਬੁੱਧ ਛੇਵੇਂ ਸਥਾਨ ਵਿੱਚ ਵੀ ਸ਼ੁਭ ਫਲ ਠੀਕ ਠੀਕ ਦੇਵੇਗਾ, ਤਾਂ ਉਸ ਤੋਂ ਬਾਅਦ ਸੱਤਵੇਂ ਆ ਕੇ ਵੀ ਉੱਨੀ ਤਰੀਕ ਤੋਂ ਬਾਅਦ ਸ਼ੁਭ ਫਲ ਦੇਣ ਵਾਲਾ ਹੈ। ਸੂਰਜ ਜੋ ਹੈ ਉਹ ਛੇਵੇਂ ਸਥਾਨ ਵਿੱਚ ਜਾਏਗਾ, ਪਰ ਉਹਦਾ ਛੇਵੇਂ ਸਥਾਨ ਵਿੱਚ ਜਾਣਾ ਜ਼ਿਆਦਾ ਪ੍ਰਭਾਵ ਨਹੀਂ ਪਾਉਣ ਵਾਲਾ, ਥੋੜੀ ਬਹੁਤੀ ਸਿਹਤ ਨੂੰ ਡਿਸਟਰਬ ਕਰੇਗਾ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਜੁਲਾਈ ਦਾ ਮਹੀਨਾ ਦੇਖਿਆ ਜਾਵੇ ਤਾਂ ਤੱਕ ਮੰਗਲ ਜੋ ਦੂਸਰੇ ਸਥਾਨ ਚੋਂ ਨਿਕਲ ਕੇ ਤੀਸਰੇ ਸਥਾਨ ਵਿੱਚ ਚਲਾ ਜਾਣ ਵਾਲਾ ਹੈ ਸ਼ੁੱਕਰ ਦੇ ਘਰ 'ਚ। ਸ਼ੁੱਕਰ ਭਾਵੇਂ ਤੁਹਾਡਾ ਮਿੱਤਰ ਨਹੀਂ ਹੈ, ਪਰ ਤੁਹਾਡੇ ਧਨ ਦਾ ਮਾਲਕ ਕਿੱਥੇ ਗਿਆ? ਤੀਜੇ ਖਾਨੇ। ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਕੇ ਉਹਨਾਂ ਨੂੰ ਦਿੱਤੇ ਗਏ ਪੈਸੇ ਤੁਹਾਨੂੰ ਨੁਕਸਾਨ ਕਰਾ ਦੇਣਗੇ। ਕੋਈ ਨਾ ਕੋਈ ਤੁਹਾਡਾ ਧੋਖਾ ਹੋ ਜਾਏਗਾ, ਪੈਸਾ ਤੇ ਫਸ ਜਾਏਗਾ। ਕਿਸੇ ਨੂੰ ਵਿਸ਼ਵਾਸ ਕਰਕੇ ਡੀਲ ਕੀਤੀ, ਜਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬੜੇ ਹੀ ਪੰਗੇ ਚੱਲਦੇ ਪਏ ਆ ਕਿ ਉੱਥੇ ਕਰਵਾ ਦਿਓ ਜੀ, ਤੁਹਾਡੇ ਇੱਥੇ ਕਰਵਾ ਦਿਓ ਜੀ, ਇੱਥੇ ਵਿਚਾਰੇ ਲੋਕ ਉਲਝ ਰਹੇ ਆ, ਤਾਂ ਉਹਦਾ ਵੱਲ ਥੋੜਾ ਧਿਆਨ ਦੇਣਾ। ਇਹ ਮੰਗਲ ਦੀ ਪਾਵਰ, ਯਾਨੀ ਕਿ ਆਪਣੀ ਹਿੰਮਤ ਨਾਲ ਕਿਸੇ ਦੀਆਂ ਗੱਲਾਂ 'ਚ ਨਾ ਆਉਂਗੇ ਤੁਸੀਂ ਤਾਂ ਚੰਗੇ ਰਹੋਗੇ। ਦੂਜੀ ਗੱਲ ਦੇਖਿਆ ਜਾਵੇ ਤਾਂ ਬੁੱਧ ਜੋ ਹੈ ਉਹ ਤੁਹਾਡੇ ਅੱਛੇ ਚੌਥੇ ਸਥਾਨ 'ਚ ਯਾਨੀ ਪੰਜਵੇਂ ਸਥਾਨ 'ਚ ਚੱਲ ਰਿਹਾ, ਅੱਛਾ ਹੈ, ਛੇਵੇਂ ਸਥਾਨ 'ਚ ਜਾ ਕੇ ਵੀ ਅੱਛਾ ਹੀ ਫਲ ਦੇਵੇਗਾ। ਸ਼ੁੱਕਰ ਵੀ ਤੁਹਾਡੇ ਲਈ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਾਉਣ ਵਾਲਾ, ਤਾਂ ਕਹਿ ਸਕਦੇ ਹਾਂ ਮੀਨ ਰਾਸ਼ੀ ਵਾਲਿਆਂ ਲਈ ਇਹ ਮਹੀਨਾ ਸ਼ੁਭ ਹੀ ਜਾਵੇਗਾ। ਠੀਕ ਹੈ, ਜੁਲਾਈ ਮਹੀਨੇ ਦੇ ਲਈ ਤਕਰੀਬਨ। ਹੁਣ ਸੁਣੋ, ਮੇਸ਼ ਰਾਸ਼ੀ ਵਾਲਿਆਂ ਦੇ ਲਈ ਦੱਸਿਆ ਸੀ ਆਪਾਂ ਚੰਦਰਮਾ। ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਪਾਣਾ ਹੋਵੇ ਤਾਂ ਤੁਸੀਂ ਜਰਕਨ ਪਾ ਸਕਦੇ ਹੋ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਪੰਨਾ ਪਾਣਾ ਸ਼ੁਭ ਰਹੇਗਾ ਇਸ ਮਹੀਨੇ। ਕਰਕ ਰਾਸ਼ੀ ਵਾਲਿਆਂ ਦੇ ਲਈ ਇਸ ਮਹੀਨੇ ਮੰਗਲ ਮੂੰਗੇ ਦਾ ਨਾਗ ਆਪਣੇ ਕੋਲ ਰੱਖਣਾ ਸ਼ੁਭ ਰਹੇਗਾ। ਸਿੰਘ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਤਕਰੀਬਨ ਤੁਸੀਂ ਲਗਨ ਦੇ ਮਾਲਕ ਨੂੰ ਨਹੀਂ, ਬੁੱਧ ਨੂੰ ਪਾਵਰ ਦੇਣੀ ਹੈ ਤਾਂ ਤੁਸੀਂ ਵੀ ਪੰਨਾ ਹੀ ਕੋਲ ਰੱਖਣਾ। ਕੰਨਿਆ ਰਾਸ਼ੀ ਵਾਲਿਆਂ ਨੇ ਸ਼ੁੱਕਰ ਨੂੰ ਪਾਵਰ ਦੇਣੀ ਹੈ ਤਾਂ ਪੀਲਾ ਜਰਕਨ ਆਪਣੇ ਕੋਲ ਰੱਖ ਸਕਦੇ ਹੋ ਇਸ ਮਹੀਨੇ। ਲਿਬਰਾ ਤੁਲਾ ਰਾਸ਼ੀ ਵਾਲਿਆਂ ਨੇ ਸ਼ੁੱਕਰ ਤੇ ਨਾਲ ਬੁੱਧ ਨੂੰ ਪਾਵਰ ਦੇਣੀ ਹੈ ਤੇ ਤੁਸੀਂ ਆਪਣੇ ਕੋਲ ਫਿਰੋਜ਼ਾ ਰੱਖ ਸਕਦੇ ਹੋ। ਗੱਲ ਕਰੀਏ ਆਪਾਂ ਸਕੋਰਪੀਓ ਰਾਸ਼ੀ ਵਾਲਿਆਂ ਦੀ ਤਾਂ ਇਹ ਆਪਣੇ ਕੋਲ ਰੱਖ ਸਕਦੇ ਨੇ ਜੀ ਸੁੱਚਾ ਮੋਤੀ, ਔਰ ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਸੁਨੈਲਾ ਰੱਖ ਸਕਦੇ ਨੇ। ਮਕਰ ਰਾਸ਼ੀ ਵਾਲਿਆਂ ਨੂੰ ਕੋਈ ਨਗ ਦੀ ਜ਼ਰੂਰਤ ਨਹੀਂ ਹੈ। ਕੁੰਭ ਰਾਸ਼ੀ ਵਾਲੇ ਰੱਖ ਸਕਦੇ ਆ ਪੰਨਾ ਤੇ ਮੀਨ ਰਾਸ਼ੀ ਪਾ ਸਕਦੇ ਆ ਸੋਨਾ। ਠੀਕ ਹੈ ਜੀ, ਇਹ ਆਪਾਂ ਤੁਹਾਨੂੰ ਮੋਟਾ ਮੋਟਾ ਦੱਸਿਆ। ਹੁਣ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ, ਸੌਰੀ, ਇਹ ਮਹੀਨਾ ਬਹੁਤ ਸ਼ੁਭ ਜਾਵੇ। ਸਤਿ ਸ਼੍ਰੀ ਅਕਾਲ।